ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਨੇ ਜਦੋਂ ਕਿਹਾ ਕਿ ਇਸ ਮੁਰਦੇ ਨੂੰ ਖਾਣਾ, ਤਾਂ ਸਾਰੇ ਜੋ ਸਿੱਖ ਸੰਗਤ ਆਈ ਸੀ ਉਹ ਮਹਾਰਾਜ ਕੰਨੀ ਹੈਰਾਨੀ ਭਰੀ ਨਿਗਾਹ ਨਾਲ ਵੇਖਣ ਲੱਗੀ। ਪਰ ਉੱਥੇ ਖੜ੍ਹੇ ਕਿਸੇ ਵੀ ਸਿੱਖ ਦਾ ਇਹ ਧੀਰਜ ਨਾ ਪਵੇ ਕਿ ਅਸੀਂ ਮੁਰਦੇ ਦੇ ਕੋਲ ਜਾ ਕੇ ਉਸ ਨੂੰ ਖਾਣਾ ਸ਼ੁਰੂ ਕਰੀਏ। ਪਰ ਉੱਥੇ ਆਈ ਹੋਏ ਸਿੱਖ ਸੰਗਤ ਵਿੱਚੋਂ ਕਿਸੇ ਇੱਕ ਵੀ ਵਿਅਕਤੀ ਨੇ ਜਾਂ ਇੱਕ ਵੀ ਬੀਬੀ ਨੇ ਇਹ ਵਿਚਾਰ ਨਹੀਂ ਕੀਤੀ ਕਿ ਜਦੋਂ ਗੁਰੂ ਪਾਤਸ਼ਾਹ ਇਹ ਗੱਲ ਕਹਿ ਰਹੇ ਹਨ ਤਾਂ ਇਸ ਵਿੱਚ ਵੀ ਉਹਨਾਂ ਦੀ ਕੋਈ ਰਮਜ ਹੋਵੇਗੀ। ਅਸਲ ਵਿੱਚ ਇੱਥੇ ਸਾਰੀ ਜੋ ਗੱਲ ਸੀ ਉਹ ਸੀ ਮੱਤ ਦੀ। ਇੱਕ ਸੀ ਉੱਥੇ ਗੁਰੂ ਦੀ ਮੱਤ, ਦੂਜੀ ਸੀ ਉੱਥੇ ਆਪ ਦੀ ਮੱਤ। ਜੋ ਹੁਣ ਆਪ ਦੀ ਮੱਤ ਉੱਥੇ ਵਰਤੇ, ਉਹ ਤਾਂ ਉੱਥੋਂ ਛੱਡ ਕੇ ਉਹ ਸਥਾਨ ਤੋਂ ਚਲੇ ਗਏ ਤੇ ਆ ਕੇ ਕਰਤਾਰਪੁਰ ਦੀ ਸੰਗਤ ਵਿੱਚ ਬੈਠ ਗਏ ਤੇ ਕੁਝ ਸਿੱਖ ਸੰਗਤ ਡਰਦੀ ਮਾਰੀ ਜਾ ਕੇ ਝਾੜੀਆਂ ਦੇ ਓਹਲੇ ਲੁਕ ਗਈ। ਹਾਲੇ ਵੀ ਉੱਥੇ ਕੁਝ ਸਿੱਖ ਸੰਗਤਾਂ ਖੜ੍ਹੀਆਂ ਸਨ ਤੇ ਮਹਾਰਾਜ ਉਹਨਾਂ ਨੂੰ ਕਹਿ ਰਹੇ ਸਨ ਕਿ ਭਾਈ, ਖਾਓ ਇਸ ਮੁਰਦੇ ਨੂੰ। ਹੁਣ ਮਹਾਰਾਜ ਉਹਨਾਂ ਜੋ ਬਚੇ ਹੋਏ ਸਿੱਖ ਉੱਥੇ ਖੜ੍ਹੇ ਸਨ ਉਹਨਾਂ ਨੂੰ ਵਾਰ-ਵਾਰ ਇਹ ਵਚਨ ਕਹਿ ਰਹੇ ਹਨ ਕਿ ਤੁਸੀਂ ਸਾਨੂੰ ਆਪਣੇ ਸਿੱਖ ਕਹਿੰਦੇ ਹੋ ਤਾਂ ਫਿਰ ਖਾਓ ਇਸ ਲਾਸ਼ ਨੂੰ, ਖਾਓ ਇਸ ਸ਼ਵ ਨੂੰ, ਤੇ ਜੇ ਨਹੀਂ ਤੁਸੀਂ ਖਾਣਾ ਫਿਰ ਇੱਥੋਂ ਚਲੇ ਜਾਓ। ਹੁਣ ਉੱਥੇ ਖੜ੍ਹੀ ਸਿੱਖ ਸੰਗਤ ਇਹ ਸੋਚ ਰਹੀ ਸੀ ਕਿ ਇਹ ਉਹੀ ਗੁਰੂ ਨਾਨਕ ਦੇਵ ਜੀ ਹਨ ਜਿਨ੍ਹਾਂ ਦਾ ਸੁਭਾਅ ਬਹੁਤ ਜ਼ਿਆਦਾ ਨਿਰਮਲ ਸੀ। ਜਦੋਂ ਅੱਜ ਪਰਖ ਲੈਣ ਤੇ ਆਏ ਤਾਂ ਉਹਨਾਂ ਨੇ ਆਪਣਾ ਵੀਰ ਰਸ ਵੀ ਦਿਖਾ ਦਿੱਤਾ। ਹੁਣ ਮਹਾਰਾਜ ਕਹਿੰਦੇ ਕਿ ਭਾਈ ਸਿੱਖੋ, ਤੁਹਾਡੇ ਕੋਲੇ ਹੁਣ ਸਿਰਫ ਦੋ ਹੀ ਰਸਤੇ ਹਨ, ਜਾਂ ਤਾਂ ਇਸ ਮੁਰਦਾ ਲਾਸ਼ ਨੂੰ ਖਾ ਲਓ ਜਾਂ ਫਿਰ ਆਪਣੇ ਘਰ ਵਾਪਸ ਚਲੇ ਜਾਵੋ। ਪਰ ਉੱਥੇ ਖੜ੍ਹੇ ਸਿੱਖ ਕਹਿੰਦੇ, ਮਹਾਰਾਜ, ਅਸੀਂ ਘਰ ਤਾਂ ਵਾਪਸ ਨਹੀਂ ਜਾਵਾਂਗੇ, ਅਸੀਂ ਤੁਹਾਡੇ ਸਿੱਖ ਹਾਂ। ਤੇ ਜਦੋਂ ਸਿੱਖ ਇਹ ਵਚਨ ਕਰਦੇ ਸਨ ਕਿ ਅਸੀਂ ਤੁਹਾਡੇ ਸਿੱਖ ਹਾਂ, ਮਹਾਰਾਜ ਉਹਨਾਂ ਦੇ ਡਾਂਗ ਮਾਰਦੇ ਸਨ ਤੇ ਮਹਾਰਾਜ ਉਹਨਾਂ ਨੂੰ ਕਹਿੰਦੇ ਸਨ ਕਿ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਤੁਹਾਡੇ ਸਿੱਖ ਹਾਂ ਤਾਂ ਤੁਸੀਂ ਸਾਡਾ ਇਹ ਬਚਨ ਮੰਨਦੇ ਕਿਉਂ ਨਹੀਂ? ਮਹਾਰਾਜ ਕਹਿੰਦੇ ਕਿ ਜਿਹੜਾ ਕੰਮ ਅਸੀਂ ਤੁਹਾਨੂੰ ਕਰਨ ਨੂੰ ਕਹਿੰਦੇ ਹਾਂ ਉਹ ਤਾਂ ਤੁਸੀਂ ਕਰਦੇ ਨਹੀਂ ਤੇ ਉਂਝ ਤੁਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ। ਮਹਾਰਾਜ ਨੇ ਉਹਨਾਂ ਦੇ ਡਾਂਗਾਂ ਵੀ ਮਾਰੀਆਂ। ਹੁਣ ਮਹਾਰਾਜ ਦੇ ਨਾਲ ਜੋ ਉੱਥੇ ਸਿੱਖ ਖੜ੍ਹੇ ਸਨ, ਜਦੋਂ ਉਹਨਾਂ ਨੇ ਫੇਰ ਕਿਹਾ ਕਿ ਮਹਾਰਾਜ, ਅਸੀਂ ਤੁਹਾਡੇ ਸਿੱਖ ਹਾਂ, ਮਹਾਰਾਜ ਨੇ ਫੇਰ ਉਹਨਾਂ ਦੇ ਡਾਂਗਾਂ ਮਾਰੀਆਂ, ਕਿਉਂਕਿ ਉਹ ਵਾਰ-ਵਾਰ ਇਹੀ ਗੱਲ ਕਹਿ ਰਹੇ ਸਨ, ਅਸੀਂ ਤੁਹਾਡੇ ਸਿੱਖ ਹਾਂ, ਪਰ ਉਹ ਮਹਾਰਾਜ ਦੀ ਗੱਲ ਨਹੀਂ ਸੀ ਮੰਨ ਰਹੇ ਸਨ, ਭਾਵ ਕਿ ਉਹ ਮੁਰਦੇ ਨੂੰ ਖਾਣ ਨਹੀਂ ਸੀ ਜਾ ਰਹੇ। ਤੇ ਜਦੋਂ ਗੁਰੂ ਨਾਨਕ ਦੇਵ ਜੀ ਨੇ ਇੱਕ ਵਾਰ ਫਿਰ ਤੋਂ ਸਾਰਿਆਂ ਸਿੱਖਾਂ ਦੇ ਉੱਥੇ ਸੋਟੀਆਂ ਮਾਰੀਆਂ, ਡਾਂਗਾਂ ਮਾਰੀਆਂ, ਤਾਂ ਜਿਹੜੇ ਬਚੇ ਖੁਚੇ ਸਿੰਘ ਵੀ ਸਨ ਉਹ ਵੀ ਉੱਥੋਂ ਭੱਜ ਗਏ। ਇਤਿਹਾਸ ਵਿੱਚ ਇਹ ਤਾਂ ਲਿਖਿਆ ਮਿਲਦਾ ਹੈ ਕਿ ਉੱਥੇ ਭਾਈ ਲਹਿਣਾ ਜੀ ਇਕੱਲੇ ਖਲੋਤੇ ਸਨ, ਪਰ ਕਈ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ ਕਿ ਬਾਬਾ ਬੁੱਢਾ ਜੀ ਵੀ ਉੱਥੇ ਹੀ ਖੜ੍ਹੇ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਬਾਰ-ਬਾਰ ਧੰਨ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਜਾ ਰਹੇ ਸਨ ਤੇ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਵਾਪਸ ਜਾਣ ਲਈ ਕਹਿ ਰਹੇ ਸਨ। ਤੇ ਜਦੋਂ ਉਹ ਵਾਪਸ ਨਹੀਂ ਜਾ ਰਹੇ ਸਨ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਬੁੱਢਾ ਜੀ, ਤੁਸੀਂ ਮੇਰੇ ਪਿੱਛੇ ਪਿੱਛੇ ਕਿਉਂ ਆ ਰਹੇ ਹੋ? ਤਾਂ ਬਾਬਾ ਬੁੱਢਾ ਜੀ ਨੇ ਕਿਹਾ ਕਿ ਗੁਰੂ ਜੀ, ਤੁਹਾਡੇ ਬਿਨਾਂ ਮੇਰਾ ਇੱਥੇ ਹੈ ਹੀ ਹੋਰ ਕੌਣ? ਮੈਂ ਕਿੱਥੇ ਜਾਵਾਂ? ਮੇਰਾ ਤਾਂ ਜੋ ਵੀ ਹੋ ਸਭ ਕੁਝ, ਮੇਰਾ ਆਸਰਾ, ਮੇਰਾ ਸਹਾਰਾ ਤੁਸੀਂ ਹੀ ਹੋ। ਤੇ ਉਸ ਸਮੇਂ ਗੁਰੂ ਪਾਤਸ਼ਾਹ ਨੇ ਬਾਬਾ ਬੁੱਢਾ ਜੀ ਨੂੰ ਬਚਨ ਕੀਤਾ ਕਿ ਬੁੱਢਾ ਜੀ, ਤੁਹਾਤੋਂ ਓਹਲੇ ਕਦੇ ਨਾ ਹੋਸਾਂ। ਇੱਥੇ ਇਤਿਹਾਸਕਾਰ ਦੱਸਦੇ ਹਨ, ਇਸ ਤੋਂ ਬਾਅਦ ਬਾਬਾ ਬੁੱਢਾ ਜੀ ਉੱਥੋਂ ਵਾਪਸ ਚਲੇ ਗਏ ਸਨ ਤੇ ਹੁਣ ਉੱਥੇ ਇਕੱਲੇ ਲਹਿਣਾ ਜੀ ਹੀ ਰਹਿ ਗਏ ਸਨ। ਤੇ ਪਾਤਸ਼ਾਹ ਨੇ ਫਿਰ ਉੱਥੇ ਭਾਈ ਲਹਿਣਾ ਜੀ ਨੂੰ ਖੜੇ ਹੋਏ ਦੇਖਿਆ ਤੇ ਪਾਤਸ਼ਾਹ ਨੇ ਕਿਹਾ ਕਿ ਭਾਈ ਲਹਿਣਾ ਜੀ, ਤੁਸੀਂ ਇੱਥੇ ਕਿਉਂ ਖੜੇ ਹੋ? ਤੇ ਜੇ ਤੁਸੀਂ ਵੀ ਆਪਣੇ ਆਪ ਨੂੰ ਸਾਡਾ ਸਿੱਖ ਮੰਨਦੇ ਹੋ ਤਾਂ ਸਾਡਾ ਬਚਨ ਵੀ ਮੰਨੋ, ਤੇ ਜਿਹੜਾ ਆਹ ਤੁਹਾਡੇ ਸਾਹਮਣੇ ਮੁਰਦਾ ਪਿਆ ਹੈ, ਫਿਰ ਤੁਸੀਂ ਇਸ ਨੂੰ ਖਾਓ। ਹੁਣ ਮੁਰਦਾ ਖਾਣਾ ਕਿਹੜਾ ਕੋਈ ਆਸਾਨ ਗੱਲ ਸੀ, ਇਹ ਇੱਕ ਬਹੁਤ ਹੀ ਡਰਾਵਨਾ ਮੰਜ਼ਰ ਸੀ। ਇਤਿਹਾਸਕਾਰ ਦੱਸਦੇ ਹਨ ਕਿ ਉਸ ਸਮੇਂ ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਦੇਵ ਜੀ ਦੇ ਅੱਗੇ ਆਪਣੇ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਨ ਲੱਗੇ ਕਿ ਮਹਾਰਾਜ, ਮੇਰਾ ਪ੍ਰਣ ਆ ਕਿ ਮੈਂ ਤੁਹਾਡਾ ਕਦੇ ਵੀ ਕੋਈ ਵੀ ਬਚਨ ਨਹੀਂ ਮੋੜਾਂਗਾ, ਕੋਈ ਵੀ ਹੁਕਮ ਨਹੀਂ ਮੋੜਾਂਗਾ। ਜੇ ਤੁਸੀਂ ਮੈਨੂੰ ਰੱਖਣਾ ਚਾਹੁੰਦੇ ਹੋ ਤਾਂ ਰੱਖ ਲਵੋ, ਜੇ ਤੁਸੀਂ ਮੈਨੂੰ ਮਾਰਨਾ ਚਾਹੁੰਦੇ ਹੋ ਤਾਂ ਮਹਾਰਾਜ ਮਾਰ ਦਿਓ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।